ਸੀਸ ਨਾ ਨਿਵਾਇਆ, ਕਚਹਿਰੀ ਦੇ ਵਿੱਚੋਂ ਲੰਘ ਕਰਕੇ ਸਾਹਮਣੇ ਖਲੋ ਕਰਕੇ ਭਰੇ ਦਰਬਾਰ ਦੇ ਅੰਦਰ ਦੋਵੇਂ ਸਾਹਿਬਜ਼ਾਦਿਆਂ ਨੇ ਗਰਜਵੀਂ ਆਵਾਜ਼ ਦੇ ਵਿੱਚ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਖਾਮੋਸ਼ ਹੋ ਗਏ। ਸੁੱਚਾ ਨੰਦ ਕਹਿੰਦਾ, ਤੁਹਾਡੇ ਕਿਸੇ ਗੁਰੂ ਦਾ ਦਰਬਾਰ ਨਹੀਂ, ਇਹ ਬਾਦਸ਼ਾਹ ਵਜ਼ੀਰ ਖਾਨ ਦੀ ਕਚਹਿਰੀ ਲੱਗੀ ਹੈ, ਸਿਜਦਾ ਕਰੋ। ਸਾਹਿਬਜ਼ਾਦੇ ਝੁਕੇ ਨਾ ਤੇ ਸੁੱਚਾ ਨੰਦ ਪੁੱਛਦਾ ਹੈ, ਬੱਚਿਓ, ਤੁਹਾਡਾ ਨਾਮ ਕੀ ਹੈ? ਤੇ ਸਾਹਿਬਜ਼ਾਦੇ ਦੋਵੇਂ ਰੋਹ ਦੇ ਵਿੱਚ ਆਣ ਕਰਕੇ ਕਹਿੰਦੇ, ਪਹਿਲਾਂ ਸਾਡਾ ਨਾਮ ਨਾ ਪੁੱਛ, ਸਾਡੇ ਪਿਤਾ ਦਾ ਨਾਮ ਪੁੱਛ, ਫਿਰ ਸਾਡਾ ਨਾਮ ਪੁੱਛੀਂ। ਗੋਬਿੰਦ ਸਿੰਘ ਕੇ ਪੂਤ ਹਮ, ਮਾਤਾ ਗੁਜਰੀ ਪਾਹੇ, ਜੋਰਾਵਰ ਸਿੰਘ ਫਤਿਹ ਸਿੰਘ ਨਾਮ ਹਮਾਰੇ ਆਹੇ। ਕਹਿੰਦੇ ਅਸੀਂ ਗੁਰੂ ਗੋਬਿੰਦ ਸਿੰਘ ਜੀਆਂ ਦੇ ਪੁੱਤਰ ਹਾਂ, ਮਾਤਾ ਗੁਜਰੀ ਜੀ ਦੇ ਨਾਲ ਆਏ ਹਾਂ, ਜੋਰਾਵਰ ਸਿੰਘ ਤੇ ਮੇਰਾ।